ਇਕੱਠ ਵੈਸੇ ਮੈਂ ਇਸ ਇਕੱਠ ਨੂੰ ਜ਼ਿਆਦਾ ਨਹੀਂ ਮੰਨਦੀ ਭੈਣਾਂ ਦੇ ਇਕੱਠ ਨੂੰ, ਕਿਉਂਕਿ ਇਹ ਤਾਂ ਸਾਡਾ ਥੋੜਾ ਜਿਹਾ ਹਿੱਸਾ ਜਿਹੜਾ ਭੈਣਾਂ ਦਾ ਅੱਜ ਅਸੀਂ ਜਿਹੜਾ ਇੱਥੇ ਲੈ ਕੇ ਆਏ ਆ, ਪਰ ਜਿਹੜਾ ਸਾਡਾ 50% ਜਿਹੜਾ ਭੈਣਾਂ ਦਾ ਹਿੱਸਾ ਉਹ ਘਰੇ ਬੈਠਾ ਹਜੇ। ਕਿਸਾਨ ਵੀਰਾਂ ਦੀ 50% ਤਾਕਤ ਘਰੇ ਬੈਠੀ ਹੈ। ਅਸੀਂ ਸੈਂਟਰ ਸਰਕਾਰ ਨੂੰ ਇਹ ਦੱਸ ਦੇਣਾ ਚਾਹੁੰਦੇ ਆ ਵੀ ਜਿੱਥੇ ਗੱਲ ਸਾਡੀ ਅਣਖ ਦੀ ਆਉਂਦੀ ਹੈ, ਜਿੱਥੇ ਗੱਲ ਸਾਡੀ ਰੋਟੀ ਦੀ ਆਉਂਦੀ ਹੈ, ਜਿੱਥੇ ਗੱਲ ਸਾਡੀ ਨਸਲਾਂ ਦੀ ਆਉਂਦੀ ਹੈ, ਉੱਥੇ ਜਿਹੜੀਆਂ ਇਹ ਭੈਣਾਂ ਇਹ ਵੀ ਸੰਘਰਸ਼ਾਂ ਦੇ ਵਿੱਚ ਪੂਰਾ ਯੋਗਦਾਨ ਪਾਉਂਦੀਆਂ। ਪੰਜਾਬ ਦੀ ਜਗ੍ਹਾ 'ਚ ਆ ਕੇ ਜਿਹੜਾ ਹੈਗਾ ਸੈਂਟਰ ਗਵਰਨਮੈਂਟ ਦੇ ਜਿਹੜੇ ਆਰਐਸਐਸ ਦੇ ਗੁੰਡੇ ਪਾਲੇ ਹੋਏ ਆ, ਉਹਨਾਂ ਨੇ ਪੰਜਾਬ ਦੀ ਜਗ੍ਹਾ ਤੇ ਆ ਕੇ ਸਾਡੇ ਬੱਚਿਆਂ ਤੇ ਸਾਡੇ ਵੀਰਾਂ ਤੇ ਗੋਲੀਆਂ ਚਲਾਈਆਂ, ਸਿੱਧੀਆਂ ਗੋਲੀਆਂ ਚਲਾਈਆਂ। ਸਰਕਾਰਾਂ ਪਹਿਲਾਂ ਵੀ ਆਉਂਦੀਆਂ ਰਹੀਆਂ ਤੇ ਹੁਣ ਵੀ ਅੱਗੇ ਵੀ ਆਉਂਦੀਆਂ ਜਾਂਦੀਆਂ ਰਹਿਣਗੀਆਂ। ਤਾਨਾਸ਼ਾਹੀ ਇਸ ਕਰਕੇ ਕਿ ਇਹ ਸਿੱਧੀਆਂ ਗੋਲੀਆਂ ਚਲਾ ਰਹੀ ਆ ਆਪਦੇ ਹੱਕਾਂ ਲਈ। ਅਸੀਂ ਕੀ ਆਤੰਕਵਾਦੀ ਸੀ ਜਿਹੜਾ ਅਸੀਂ ਕੋਈ ਆਪਦੇ ਹੱਕਾਂ ਜਿਹੜੇ ਉਹ ਵੀ ਮੰਗਾਂ ਉਹ ਜਿਹੜੀਆਂ ਮੰਨੀਆਂ ਹੋਈਆਂ ਸੈਂਟਰ ਗਵਰਨਮੈਂਟ ਨੇ।
ਜਦੋਂ ਹੁਣ ਇਹਨਾਂ ਨੂੰ ਆਪਾਂ ਉਦਾਂ ਤੇ ਵਹਾਉਣੇ ਆ ਵੀ ਸੁੱਖ ਦੇ ਮਾਰੇ ਵਹਾਉਣੇ ਆ, ਤੇ ਇਹ ਆਪਾਂ ਨੂੰ ਦੁੱਖ ਦੇ ਰਹੇ ਆ। ਜਿਵੇਂ ਹੁਣ ਬੱਚਾ ਪਾਲ ਕੇ ਆਪਾਂ ਮਸਾਂ ਨਾਲ ਰਲਾਉਣੇ ਆ, ਤੇ ਇਹਨਾਂ ਨੇ 2 ਮਿੰਟਾਂ ਦੇ ਵਿੱਚ ਉਸ ਬੱਚੇ ਦੀ ਲੋਥ ਬਣਾ ਕੇ ਘਰੇ ਤੋਰਤਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅੱਜ ਅਸੀਂ ਖੜ੍ਹੇ ਹਾਂ ਖਨੌਰੀ ਬਾਰਡਰ ਦੇ ਉੱਤੇ, ਜਿੱਥੇ ਮਾਤਾਵਾਂ ਭੈਣਾਂ ਵੱਲੋਂ ਕਿਸਾਨਾਂ ਦੇ ਹੱਕ ਵਿੱਚ ਵੱਡੇ ਪੱਧਰ ਤੇ ਰੋਸ ਰੈਲੀ, ਜਿਹੜੀ ਕਿ ਸ਼ਹੀਦ ਸ਼ੁਭਕਰਨ ਸਿੰਘ ਨੂੰ ਸਮਰਪਿਤ, ਸ਼ੁਭਕਰਨ ਸਿੰਘ ਅਮਰ ਰਹੇ ਦੇ ਪੋਸਟਰ ਵੀ ਲੱਗੇ ਹੋਏ ਨੇ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੈਂ ਅਮਰਜੀਤ ਕੌਰ ਬਠਿੰਡਾ, BKU ਏਕਤਾ ਸਿੱਧੂਪੁਰ ਜ਼ਿਲ੍ਹਾ ਆਗੂ।
ਕਿਵੇਂ ਲੱਗਦਾ ਅੱਜ ਦਾ ਇਕੱਠ ਕੀ ਦਰਸਾਉਂਦਾ?
ਅੱਜ ਦਾ ਇਕੱਠ ਵੈਸੇ ਮੈਂ ਇਸ ਇਕੱਠ ਨੂੰ ਜ਼ਿਆਦਾ ਨਹੀਂ ਮੰਨਦੀ ਭੈਣਾਂ ਦੇ ਇਕੱਠ ਨੂੰ, ਕਿਉਂਕਿ ਇਹ ਤਾਂ ਸਾਡਾ ਥੋੜਾ ਜਿਹਾ ਹਿੱਸਾ ਜਿਹੜਾ ਭੈਣਾਂ ਦਾ ਅੱਜ ਅਸੀਂ ਜਿਹੜਾ ਇੱਥੇ ਲੈ ਕੇ ਆਏ ਆ, ਪਰ ਜਿਹੜਾ ਸਾਡਾ 50% ਜਿਹੜਾ ਭੈਣਾਂ ਦਾ ਹਿੱਸਾ ਉਹ ਘਰੇ ਬੈਠਾ ਹਜੇ। ਕਿਸਾਨ ਵੀਰਾਂ ਦੀ 50% ਤਾਕਤ ਘਰੇ ਬੈਠੀ ਹੈ। ਤੇ ਇਹ ਅਸੀਂ ਸੈਂਟਰ ਸਰਕਾਰ ਨੂੰ ਜਿਹੜਾ ਹੈਗਾ ਅੱਜ ਦਾ ਦਿਨ 'ਚ ਇਹ ਦਿਖਾਉਣਾ ਚਾਹੁੰਦੇ ਆ ਵੀ ਜਿਹੜਾ ਇਹ ਮਾਈ ਭਾਗੋ ਦੀਆਂ ਵਾਰਸਾਂ, ਇਹ ਨਹੀਂ ਵੀ ਘਰੇ ਇਹ ਚੁੱਲ੍ਹੇ ਚੌਂਕੇ ਤੱਕ ਹੀ ਸੀਮਤ ਹੈ ਜਾਂ ਬੱਚੇ ਪਾਲਣ ਤੱਕ ਸੀਮਤ ਹੈ, ਜਾਂ ਇਹ ਮਤਲਬ ਕਿ ਜਿਵੇਂ ਅੱਗੇ ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀਗਾ। ਅਸੀਂ ਸੈਂਟਰ ਸਰਕਾਰ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਵੀ ਜਿੱਥੇ ਗੱਲ ਸਾਡੀ ਅਣਖ ਦੀ ਆਉਂਦੀ ਹੈ, ਜਿੱਥੇ ਗੱਲ ਸਾਡੀ ਰੋਟੀ ਦੀ ਆਉਂਦੀ ਹੈ, ਜਿੱਥੇ ਗੱਲ ਸਾਡੀ ਨਸਲਾਂ ਦੀ ਆਉਂਦੀ ਹੈ, ਉੱਥੇ ਜਿਹੜੀਆਂ ਇਹ ਭੈਣਾਂ ਇਹ ਵੀ ਸੰਘਰਸ਼ਾਂ ਦੇ ਵਿੱਚ ਪੂਰਾ ਯੋਗਦਾਨ ਪਾਉਂਦੀਆਂ। ਅੱਜ ਦੇ ਦਿਨ ਅਸੀਂ ਸੈਂਟਰ ਸਰਕਾਰ ਨੂੰ ਇਹ ਥੋੜਾ ਜਿਹਾ ਟ੍ਰੇਲਰ ਦਿਖਾਉਣ ਆਏ ਹਾਂ ਹਜੇ ਵੀ ਜਿਹੜਾ ਸਾਡਾ ਇਹ ਭੈਣਾਂ ਦਾ ਇਕੱਠ ਹੈ, ਇਹ ਵੀ ਸਾਡੇ ਵੀਰਾਂ ਦੇ ਨਾਲ ਇੱਥੇ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ।
ਕੀ ਲੱਗਦਾ ਮੋਦੀ ਤੇ ਖੱਟਰ ਅੜੇ ਪਏ ਨੇ, ਬਾਰਡਰ ਉੱਤੇ ਬੜੇ ਵੱਡੇ ਵੱਡੇ ਬੰਦੋਬਸਤ ਕਰੇ ਹੋਏ ਨੇ, ਕੀ ਕਿਸਾਨ ਪਿਛਲੀ ਵਾਰ ਵਾਂਗੂ ਇੱਕ ਤੋੜ ਪਾਉਣਗੇ? ਜਿਵੇਂ ਸ਼ੁਭਕਰਨ ਦੀ ਸ਼ਹੀਦੀ ਹੋ ਗਈ, ਐਦਾਂ ਦੇ ਬੰਦੋਬਸਤ ਸਰਕਾਰ ਨੇ ਕਰਿਆ, ਪਿਛਲੀ ਵਾਰੀ ਇਹ ਨਹੀਂ ਸੀ।
ਦੇਖੋ ਜੀ, ਇਹ ਤਾਨਾਸ਼ਾਹੀ ਸਰਕਾਰ ਹੈ। ਅੱਜ ਤੱਕ ਬਹੁਤ ਸਾਰੇ ਜਿਹੜੇ ਪ੍ਰਧਾਨ ਮੰਤਰੀ ਬਣਦੇ ਆਏ ਹੈ, ਬਹੁਤ ਸਾਰੇ ਜਿਹੜੇ ਹਰਿਆਣੇ ਦੇ ਵੀ ਮੁੱਖ ਮੰਤਰੀ ਬਣਦੇ ਆਏ ਹੈ, ਪਰ ਇਹ ਤਾਨਾਸ਼ਾਹੀ ਜਿਹੜੀ ਸਰਕਾਰ ਹੈ ਇਹ ਸਾਨੂੰ ਇਹ ਦਰਸਾਉਂਦੀ ਹੈ ਕਿ ਜਿਹੜਾ 1984 ਵਾਲਾ ਦੌਰ ਸੀਗਾ, ਮੈਨੂੰ ਲੱਗਦਾ ਕਿਤੇ ਨਾ ਕਿਤੇ ਸਰਕਾਰ ਦੀ ਮਨਸ਼ਾ ਹੈ ਵੀ ਜਿਹੜਾ 84 ਵਾਲਾ ਦੌਰ ਦੁਬਾਰੇ ਇਹ ਸੈਂਟਰ ਗੌਰਮੈਂਟ ਤੇ ਹਰਿਆਣਾ ਗੌਰਮੈਂਟ ਲਾਗੂ ਕਰਨਾ ਚਾਹੁੰਦੀ ਹੈ, ਵੀ ਉਹੀ ਦੌਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਲਿਆਉਣਗੇ, ਲਿਆਉਣਾ ਚਾਹੁੰਦੇ ਆ। ਜਿਹੜੇ ਇਹਨਾਂ ਦੇ ਹਾਲਾਤ ਹੈ, ਹਾਲਾਤਾਂ ਤੋਂ ਲੱਗਦਾ ਵੀ ਜਿਹੜਾ ਆਹ ਬਾਰਡਰ ਹੈ, ਅਸੀਂ ਆਹ ਪੰਜਾਬ ਦੀ ਜਗ੍ਹਾ ਤੇ ਬੈਠੇ ਹਾਂ, ਅੱਗੇ ਹਰਿਆਣੇ ਦੀ ਜਿਹੜੀ ਜਗ੍ਹਾ, ਅਸੀਂ ਹਰਿਆਣੇ ਦੀ ਜਗ੍ਹਾ 'ਚ ਨਹੀਂ ਹੈਗੇ, ਪੰਜਾਬ ਦੀ ਜਗ੍ਹਾ 'ਚ ਆ ਕੇ ਜਿਹੜਾ ਹੈਗਾ ਸੈਂਟਰ ਗੌਰਮੈਂਟ ਦੇ ਜਿਹੜੇ RSS ਦੇ ਗੁੰਡੇ ਪਾਲੇ ਹੋਏ ਆ, ਉਹਨਾਂ ਨੇ ਪੰਜਾਬ ਦੀ ਜਗ੍ਹਾ ਤੇ ਆ ਕੇ ਸਾਡੇ ਬੱਚਿਆਂ ਤੇ ਸਾਡੇ ਵੀਰਾਂ ਤੇ ਗੋਲੀਆਂ ਚਲਾਈਆਂ, ਸਿੱਧੀਆਂ ਗੋਲੀਆਂ ਚਲਾਈਆਂ। ਮੈਂ ਇਹਨੂੰ ਤਾਨਾਸ਼ਾਹੀ ਸਰਕਾਰ ਇਸ ਲਈ ਕਿਹਾ ਗਿਆ ਵੀ ਸਰਕਾਰਾਂ ਪਹਿਲਾਂ ਵੀ ਆਉਂਦੀਆਂ ਰਹੀਆਂ ਤੇ ਹੁਣ ਵੀ ਅੱਗੇ ਵੀ ਆਉਂਦੀਆਂ ਜਾਂਦੀਆਂ ਰਹਿਣਗੀਆਂ। ਤਾਨਾਸ਼ਾਹੀ ਇਸ ਕਰਕੇ ਕਿ ਇਹ ਸਿੱਧੀਆਂ ਗੋਲੀਆਂ ਚਲਾ ਰਹੀ ਆ ਆਪਦੇ ਹੱਕਾਂ ਲਈ। ਅਸੀਂ ਕੀ ਆਤੰਕਵਾਦੀ ਸੀ ਜਿਹੜਾ ਅਸੀਂ ਕੋਈ ਆਪਦੇ ਹੱਕਾਂ ਜਿਹੜੇ ਉਹ ਵੀ ਮੰਗਾਂ ਉਹ ਜਿਹੜੀਆਂ ਮੰਨੀਆਂ ਹੋਈਆਂ ਸੈਂਟਰ ਗੌਰਮੈਂਟ ਨੇ, ਜਿਹੜਾ ਸਾਨੂੰ ਦੁਬਾਰੇ ਸੰਘਰਸ਼ ਕਰਨਾ ਪਿਆ। ਤੇ ਜੇ ਇਹ ਤਾਨਾਸ਼ਾਹੀ ਨਾ ਹੁੰਦੀ ਸਰਕਾਰ ਦੀ, ਤਾਂ ਜਿਹੜਾ ਸਾਡੇ ਘਰਾਂ 'ਚ ਬੈਠਿਆਂ ਤੇ ਜਿਹੜੀਆਂ ਮੰਨੀਆਂ ਸੀਗੀਆਂ ਮੰਗਾਂ ਲਾਗੂ ਕਰ ਦਿੰਦਾ, ਸਾਨੂੰ ਇੱਥੇ ਸੜਕਾਂ ਤੇ ਆਉਣ ਦੀ ਲੋੜ ਹੀ ਨਹੀਂ ਪੈਂਦੀ ਸੀਗੀ।
ਕੀ ਲੱਗਦਾ ਇੱਕ ਪਾਸੇ ਜਥੇਬੰਦੀਆਂ ਪੰਜਾਬ 'ਚ ਰਹਿ ਕੇ ਜ਼ੋਰ ਲਾ ਰਹੀਆਂ ਹੈ, ਕੁਝ ਜਥੇਬੰਦੀਆਂ ਦਿੱਲੀ ਨੂੰ ਕੂਚ ਕਰਿਆ ਹੋਇਆ, ਕੀ ਲੱਗਦਾ ਸੰਘਰਸ਼ ਪਹਿਲਾਂ ਵਾਂਗੂ ਦਿੱਲੀ ਵਾਂਗੂ ਮਾਤਾਵਾਂ 'ਚ ਕਿੰਨਾ ਕੁ ਹੌਸਲਾ ਦੇਖਦੇ ਹੋ ਤੁਸੀਂ?
ਦੇਖੋ ਜੀ, ਤੁਸੀਂ ਬਹੁਤ ਵਧੀਆ ਸਵਾਲ ਕੀਤਾ ਵੀ ਜਿਹੜੀਆਂ ਕਿਸਾਨ ਜਥੇਬੰਦੀਆਂ ਉਹ ਘਰੇ ਬੈਠ ਕੇ, ਮਤਲਬ ਉੱਥੇ ਬੈਠ ਕੇ ਸਪੋਰਟ ਕਰ ਰਹੀਆਂ ਨੇ ਜਾਂ ਕੱਲ੍ਹ ਨੂੰ ਮਤਲਬ ਕਿ ਅਲੱਗ-ਅਲੱਗ ਉਹ ਕਰ ਰਹੀਆਂ ਨੇ, ਪਰ ਮੈਂ ਇੱਥੇ ਜਥੇਬੰਦੀਆਂ ਬਾਰੇ ਨਹੀਂ ਮੈਂ ਇੰਨਾ ਕੁਛ ਬੋਲੂੰਗੀ ਕਿਉਂਕਿ ਮੈਂ ਬਹੁਤ ਛੋਟੇ ਅਹੁਦੇ 'ਤੇ ਹਾਂ ਵੀ ਜਥੇਬੰਦੀਆਂ ਦੇ ਪੰਜਾਬ ਲੈਵਲ ਦੇ ਆਗੂਆਂ ਨੂੰ ਮੈਂ ਕੁਛ ਬੋਲ ਸਕਾਂ। ਪਰ ਮੈਂ ਇੰਨਾ ਕੁ ਜ਼ਰੂਰ ਕਹੂੰਗੀ ਵੀ ਜਿਹੜੇ ਉਹ ਜਥੇਬੰਦੀਆਂ ਦੇ ਨਾਲ ਸਾਡੇ ਕਿਸਾਨ ਵੀਰ ਜੁੜੇ ਹੋਏ ਨੇ, ਸਾਡੀਆਂ ਕਿਸਾਨ ਭੈਣਾਂ ਜੁੜੀਆਂ ਹੋਈਆਂ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਜਾਗਰੂਕਤਾ ਦੀ ਲੋੜ ਹੈ, ਉਹਨਾਂ ਨੂੰ ਇਹ ਧਿਆਨ ਦੇਣ ਦੀ ਲੋੜ ਹੈ ਵੀ ਜਿਹੜੀਆਂ ਬਾਰਡਰਾਂ ਤੇ ਬੈਠੀਆਂ ਜਥੇਬੰਦੀਆਂ ਉਹ ਤੁਹਾਡੇ ਹੱਕਾਂ ਵਾਸਤੇ ਬੈਠੀਆਂ। ਜਿਹੜੀਆਂ ਜਥੇਬੰਦੀਆਂ ਇੱਕ ਦਿਨ ਦਾ ਰੱਖਦੀਆਂ ਪ੍ਰੋਗਰਾਮ ਕਿ ਅਸੀਂ ਦਿੱਲੀ 'ਚ ਜਾਵਾਂਗੇ, ਫਿਰ ਮੈਂ ਉੱਥੇ ਇਹ ਕਹੂੰਗੀ ਵੀ ਤੁਸੀਂ ਉਹਨਾਂ ਨੂੰ ਸਵਾਲ ਕਰੋ ਤੁਹਾਡੇ ਆਗੂਆਂ ਨੂੰ ਵੀ ਦਿੱਲੀ 'ਚ ਜਦੋਂ ਤੁਸੀਂ ਜੰਤਰ ਮੰਤਰ ਤੇ ਜਾ ਰਹੇ ਹੋ, ਮੰਗਾਂ ਮਨਵਾ ਕੇ ਹੀ ਵਾਪਸ ਆਇਓ, ਫਿਰ ਸ਼ਾਮ ਨੂੰ ਨਾ ਵਾਪਸ ਮੁੜਿਓ। ਜਿੰਨਾ ਚਿਰ ਸੈਂਟਰ ਗੌਰਮੈਂਟ ਉਹ ਮੰਗਾਂ ਮੰਨ ਨਹੀਂ ਰਹੀ, ਓਨਾ ਚਿਰ ਤੁਸੀਂ ਉੱਥੋਂ ਆਇਓ ਨਾ। ਮੈਂ ਉਹਨਾਂ ਨੂੰ ਇਹ ਸਲਾਹ ਦਊਂਗੀ ਉਹ ਲੋਕਾਂ ਨੂੰ ਜਿਹੜੇ ਉਸ ਜਥੇਬੰਦੀਆਂ ਦੇ ਨਾਲ ਜੁੜੇ ਹੋਏ ਆ, ਕਿਉਂਕਿ ਮੰਗਾਂ ਤਾਂ ਜਿਹੜੀਆਂ ਮੰਨੀਆਂ ਜਾਣੀਆਂ ਨਾ, ਮਿਲਣੇ ਹੱਕ ਤਾਂ ਸੜਕਾਂ ਤੇ ਬੈਠ ਕੇ ਮਿਲਣੇ ਆ।
ਹੱਕ ਸੜਕਾਂ ਤੇ ਬਹਿ ਕੇ ਮਿਲਣੇ ਨੇ, ਕਿਉਂਕਿ ਵੱਡੀ ਭਾਰੀ ਗਿਣਤੀ ਵਿੱਚ ਮਾਤਾਵਾਂ ਭੈਣਾਂ ਦਾ ਔਰ ਇਕੱਠ ਵੀ ਹੈ। ਹੋਰ ਵੀ ਮਾਤਾ ਕੀ ਨਾਮ ਆ, ਕਿੱਥੋਂ ਆਏ ਹੋ?
ਕੁਲਵਿੰਦਰ ਕੌਰ ਆ ਵੀਰ ਜੀ, ਅਸੀਂ ਬਠਿੰਡੇ ਜ਼ਿਲ੍ਹੇ ਚੋਂ ਆਏ ਹਾਂ ਜੀ।
ਕਿੱਥੋਂ ਆਏ ਹੋ? ਘਰ-ਬਾਰ ਦਾ ਕੰਮ ਛੱਡ ਕੇ ਸੜਕਾਂ ਦੇ ਉਤਰੇ ਆਏ ਮਾਤਾ ਮਾਈ ਭਾਗੋ ਦਾ ਰੂਪ ਅਦਾ ਕਰ ਰਹੇ ਹੋ?
ਹਾਂਜੀ, ਮਾਈ ਭਾਗੋ ਦੀਆਂ ਵਾਰਸਾਂ ਫਿਰ ਉਹਨਾਂ ਨੇ ਵੀ ਜੰਗ ਫਿਰ ਲੜ ਲੜ ਕੇ ਜਿੱਤੇ ਹੈਗੇ। ਜਦੋਂ ਹੁਣ ਇਹਨਾਂ ਨੂੰ ਆਪਾਂ ਅਹੁਦਿਆਂ ਤੇ ਵਹਾਉਣੇ ਆ ਵੀ ਸੁੱਖ ਦੇ ਮਾਰੇ ਵਹਾਉਣੇ ਆ, ਤੇ ਇਹ ਆਪਾਂ ਨੂੰ ਦੁੱਖ ਦੇ ਰਹੇ ਆ। ਜਿਵੇਂ ਹੁਣ ਬੱਚਾ ਪਾਲ ਕੇ ਆਪਾਂ ਮਸਾਂ ਨਾਲ ਰਲਾਉਣੇ ਆ, ਤੇ ਇਹਨਾਂ ਨੇ 2 ਮਿੰਟਾਂ ਦੇ ਵਿੱਚ ਉਸ ਬੱਚੇ ਦੀ ਲੋਥ ਬਣਾ ਕੇ ਘਰੇ ਤੋਰਤਾ।
ਜਿਵੇਂ ਹੁਣ ਬਾਰਡਰ ਤੇ ਗੋਲੀਆਂ ਵੱਜ ਰਹੀਆਂ ਨੇ, ਵੋਟਾਂ ਆਉਣ ਵਾਲੀਆਂ ਨੇ, ਜੋ ਲੀਡਰ ਆਉਣਗੇ ਫਿਰ ਪਾਥੀਆਂ।
ਨਾ ਜੀ, ਅਸੀਂ ਜਿਵੇਂ ਸਾਥੋਂ ਚੱਲਿਆ ਕੰਮ ਅਸੀਂ ਉਵੇਂ ਚਲਾਵਾਂਗੇ। ਕੱਲੀਆਂ ਪਾਥੀਆਂ ਕਿਉਂ? ਘਰਾਂ ਦੇ ਵਿੱਚ ਸਭ ਕੁਛ ਹੀ ਆ, ਇੱਟਾਂ ਰੋੜਿਆ ਡਲਿਆ। ਹੁਣ ਜਦੋਂ ਇਹ ਆਪਣੇ ਆ ਕੇ ਸਤਿ ਸ੍ਰੀ ਅਕਾਲ ਬੁਲਾਉਂਦੇ ਆ ਉਦੋਂ, ਤੇ ਅੱਜ ਉਹਨਾਂ ਦੀ ਸਤਿ ਸ੍ਰੀ ਅਕਾਲ ਕਿੱਥੇ ਗਈ ਹੈ? ਸਾਡੀ ਕੁੱਤੇ ਬਿੱਲਿਆਂ ਨਾਲ ਜੂਨ ਭੈੜੀ ਬਣਾ ਛੱਡੀ ਇਹਨਾਂ ਨੇ। ਅਸੀਂ ਆਪਦੇ ਹੱਕ ਮੰਗਣ ਆਏ ਆ। ਜਿਵੇਂ ਸਾਡੇ ਆਗੂਆਂ ਨੂੰ ਇਹ ਕਹਿੰਦੇ ਆ ਵੀ ਇਹਨਾਂ ਦੇ ਆਗੂ ਆਏ ਨਹੀਂ ਸੀ, ਆਏ ਨਹੀਂ ਸੀ। ਆਗੂ ਸਾਡੇ ਉੱਥੇ ਵੀ ਸੀਗੇ, ਇੱਥੇ ਵੀ ਹੈਗੇ ਸੀ। 21 ਦਾ ਵਾਲੇ ਦਿਨ ਅਸੀਂ ਇੱਥੇ ਵਿੱਚ ਸੀਗੀਆਂ ਜਿੱਦੇ ਗੋਲਾ ਮਾਰ ਹੋਇਆਗਾ, ਸ਼ੁਭਕਰਨ ਦੀ ਜਦੋਂ ਮੌਤ ਹੋਈ ਹੈਗੀ। ਅਸੀਂ ਇਹਦੇ ਆਏ ਆ ਨਾ ਚੱਕਰ, ਜਦੋਂ ਵੀ ਆਗੂਆਂ ਤੋਂ ਬਿਨਾਂ ਤਾਂ ਹੁਣ ਆਏ ਆ ਵੀ ਜਿਹੜੇ ਛੋਟੇ ਹੈਗੇ ਉਹਨਾਂ ਨੇ ਤਾਂ ਹੁਣ ਛੋਟੀਆਂ ਗੱਲਾਂ ਹੀ ਕਰਨੀਆਂ, ਜਿਹੜੀਆਂ ਆਗੂਆਂ ਦੀਆਂ ਉਹਨਾਂ ਨੇ ਲੀਡਰਾਂ ਵਾਲੀਆਂ ਗੱਲਾਂ ਆਪਦੀਆਂ ਕਰਨੀਆਂ।
ਸਾਡੇ ਨਾਲ ਹੋਰ ਵੀ ਮਾਤਾਵਾਂ ਜੁੜੀਆਂ ਨੇ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਅਸੀਂ ਤਾਂ ਸਰਕਾਰਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਜੀ, ਸਰਕਾਰਾਂ ਨੂੰ ਕੁਛ ਦਿਸ ਨਹੀਂ ਰਿਹਾ ਹੁਣ। ਪੰਜਾਬ ਸਰਕਾਰ ਨੂੰ ਕੁਛ ਨਹੀਂ ਦਿਸ ਰਿਹਾ ਵੀ ਸੜਕਾਂ ਤੇ ਕਿਸਾਨ ਰੋਲ ਰਹੇ ਹੈ।
ਫਿਰ ਹੁਣ ਤਿਆਰੀ ਆ, ਮਾਤਾਂ ਦੇ ਹੱਥ 'ਚ ਹੁੰਦੀ ਆ ਪਾਥੀ, ਫਿਰ ਪੈਣਗੀਆਂ?
ਹਾਂਜੀ ਹਾਂਜੀ, ਪਾਵਾਂਗੇ, ਕੋਈ ਨਾ ਆਵੇ ਸਾਡੇ।
ਹਾਂਜੀ, ਸਤਵੰਤ ਕੌਰ, ਛੱਤਿਆਣਾ ਜੀ, ਮੁਕਤਸਰ ਸ਼ਹਿਰ।
ਫਿਰ ਤਿਆਰੀ ਆ?
ਹਾਂਜੀ।
ਲੋਕ ਸਭਾ ਚੋਣਾਂ 'ਚ ਫਿਰ ਪਾਥੀ ਫਿਰੋਗੇ?
ਹਾਂਜੀ ਹਾਂਜੀ, ਜ਼ਰੂਰ ਜੀ, ਹਾਂਜੀ ਜ਼ਰੂਰ।
ਵੋਟਾਂ ਨਾ ਮੰਗਣ ਜੀ ਸਾਤੋਂ, ਵੋਟਾਂ ਲੈਣ ਨਾ ਆਉਣ, ਅਸੀਂ ਵੋਟ ਨਹੀਂ ਪਾਉਣੀ ਕਿਸੇ ਨੂੰ।
ਵੋਟਾਂ ਲੈਣ ਨਾ ਆਉਣ ਲੀਡਰ, ਨਹੀਂ ਤਾਂ ਫਿਰ ਸਵਾਗਤ ਜਿਵੇਂ ਉਰੇ ਅਥਰੂ ਗਏ ਤੇ ਗੋਲਿਆਂ ਨਾਲ ਹੁੰਦਾ, ਪਾਥੀਆਂ ਨਾਲ ਪਿੰਡਾਂ ਦੇ ਸਵਾਗਤ ਹੋਊਗਾ। ਇਹ ਪੰਜਾਬ ਸਰਕਾਰ ਜਾਂ ਭਾਜਪਾ ਸਰਕਾਰ ਕੰਨ ਕਰਕੇ ਸੁਣ ਲੇ, ਇਹ ਲੋਕ ਜਿਹੜੇ ਰੁਲ ਰਹੇ ਨੇ ਸੜਕਾਂ ਤੇ, ਇਹ ਕਿਤੇ ਨਾ ਕਿਤੇ ਆਪਦਾ ਹੱਕ ਮੰਗ ਰਹੇ ਨੇ। ਨਿੱਜੀ ਹੱਕੀ ਮੰਗਾਂ ਤੇ ਜਦੋਂ ਡਾਕਾ ਪੈਂਦਾ, ਫਿਰ ਲੋਕ ਐਦਾਂ ਦੇ ਹੜ੍ਹ ਵਗਦੇ ਨੇ, ਫਿਰ ਉਹਨਾਂ ਨੂੰ ਥੰਮਣ ਵਾਲਾ ਕੋਈ ਨਹੀਂ ਹੁੰਦਾ। ਪਲ ਪਲ ਦੀ ਅਪਡੇਟ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।